ਹੁਣ ਤੱਕ ਆਪਾਂ ਪੰਜਾਬੀ ਦਾ ਊੜਾ ਆੜਾ ਸਿੱਖਿਆ ਤੇ ਜਿਹੜੇ 6 ਅੱਖਰ ਬਿੰਦੀ ਵਾਲੇ ਨੇ ਉਹ ਕੀਤੇ ਨੇ। ਆਓ ਹੁਣ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਮਾਤਰਾਵਾਂ। ਇਹਦੇ ਵਿੱਚ ਬੜਾ ਧਿਆਨ ਨਾਲ ਦੇਖਿਓ ਤੁਸੀਂ, ਮਾਤਰਾ ਦੀ ਵਰਤੋਂ ਕਿਵੇਂ ਹੁੰਦੀ ਹੈ, ਇਹ ਪੰਜਾਬੀ ਦੇ ਵਿੱਚ ਕਿਵੇਂ ਵਰਤੀ ਜਾਂਦੀ ਹੈ। ਕੁਝ ਮਾਤਰਾਵਾਂ ਹਿੰਦੀ ਦੀਆਂ ਤੇ ਪੰਜਾਬੀ ਦੀਆਂ ਸੇਮ ਨੇ, ਕੁਝ ਅਲੱਗ ਨੇ। ਆਓ ਕਰੀਏ, ਬਹੁਤ ਸੌਖਾ ਹੈ। ਜਿਵੇਂ ਸਭ ਤੋਂ ਪਹਿਲਾਂ ਹੈ ਆ ਦੀ ਮਾਤਰਾ। ਹਿੰਦੀ ਦੇ ਵਿੱਚ ਆ ਦੀ ਮਾਤਰਾ ਪਾਉਂਦੇ ਆਪਾਂ, ਜਿਵੇਂ ਰਾਮ, ਰਾ ਨੂੰ ਆ ਦੀ ਮਾਤਰਾ। ਹੁਣ ਇਹਨੂੰ ਕਹਿੰਦੇ ਨੇ ਆ, ਆ ਦਾ ਸਾਊਂਡ ਆਉਂਦਾ ਹੈ। ਇੱਥੇ ਮੈਂ ਲਿਖ ਰਿਹਾ ਐਚ ਹਿੰਦੀ, ਇਹ ਮੈਂ ਹਿੰਦੀ 'ਚ ਪਾਵਾਂਗਾ ਮਾਤਰਾ। ਉਹਨੂੰ ਪੰਜਾਬੀ 'ਚ ਕਿਵੇਂ ਪਾਉਂਦੇ ਆ? ਇੱਥੇ ਮੈਂ ਪਾਵਾਂਗਾ ਪੀ ਪੰਜਾਬੀ, ਤੇ ਇੱਥੇ ਮੈਂ ਨਾਮ, ਨੇਮ ਲਿਖਾਂਗਾ ਕਿ ਉਸ ਮਾਤਰਾ ਦਾ ਨਾਮ ਕੀ ਹੈ। ਜੇਕਰ ਸਾਨੂੰ ਕੋਈ ਕਹਿੰਦਾ ਹੈ ਕਿ ਤੁਸੀਂ ਕੋਈ ਵੀ ਅੱਖਰ ਲਿਖੋ ਜਿਹਦੇ ਵਿੱਚ ਮਾਤਰਾ ਹੈ, ਜੇ ਸਾਨੂੰ ਮਾਤਰਾ ਦਾ ਨਾਮ ਹੀ ਨਹੀਂ ਪਤਾ ਤੇ ਅਸੀਂ ਕਿਵੇਂ ਲਿਖਾਂਗੇ? ਜੇ ਸਾਨੂੰ ਕੋਈ ਕਹੇ ਵੀ ਸੇਬ ਲਿਖੋ, ਸੱਸੇ ਨੂੰ ਲਾਵਾਂ, ਸਾਨੂੰ ਲਾਵਾਂ ਹੀ ਨਾ ਪਤਾ ਹੋਏ ਤਾਂ ਇੱਥੇ ਆਪਾਂ ਨਾਮ ਲਿਖਾਂਗੇ। ਬੜਾ ਧਿਆਨ ਦਿਓ, ਬਹੁਤ ਸੌਖਾ ਹੈ। ਇਹ ਹੈ ਹਿੰਦੀ ਦੇ ਵਿੱਚ ਆ ਦੀ ਮਾਤਰਾ, ਇਹ ਹੈ ਪੰਜਾਬੀ ਦੇ ਵਿੱਚ ਆ। ਸੇਮ ਹੈ ਇਹ, ਬਸ ਇਹਦੇ ਵਿੱਚ ਇਹ ਵੱਡੀ ਪਏਗੀ, ਇਹ ਛੋਟੀ ਪਏਗੀ, ਉਹ ਮੈਂ ਤੁਹਾਡੇ ਨਾਲ ਅੱਗੇ ਜ਼ਿਕਰ ਕਰਾਂਗਾ। ਇਹਨੂੰ ਕਹਿੰਦੇ ਕੀ ਨੇ? ਹਿੰਦੀ ਦੇ ਵਿੱਚ ਆ, ਪੰਜਾਬੀ ਦੇ ਵਿੱਚ ਵੀ ਸਾਊਂਡ ਇਹਦਾ ਆ, ਇਹ ਸਾਊਂਡ ਲਿਖਾਂਗੇ ਆਪਾਂ ਪੰਜਾਬੀ 'ਚ ਪਲੱਸ ਸਾਊਂਡ। ਤੇ ਇੱਥੇ ਇਹਦਾ ਨਾਮ ਕੀ ਮੈਂ ਹਿੰਦੀ 'ਚ ਲਿਖਾਂਗਾ ਤਾਂ ਜੋ ਤੁਹਾਨੂੰ ਸੌਖਾ ਰਹੇ। ਇਹਨੂੰ ਕਹਿੰਦੇ ਨੇ ਕੰਨਾ, ਇਹਨੂੰ ਕਹਿੰਦੇ ਨੇ ਕੰਨਾ। ਹੁਣ ਜਿਵੇਂ ਦੇਖੋ, ਆਪਾਂ ਹਿੰਦੀ ਦੇ ਵਿੱਚ ਲਿਖ ਦਿੱਤਾ ਰਾਮ, ਪੰਜਾਬੀ ਤੁਸੀਂ ਕਰ ਹੀ ਲਈ ਹੈ। ਪੰਜਾਬੀ ਦੇ ਊੜਾ ਆੜਾ ਤੁਸੀਂ ਸਾਹਮਣੇ ਰੱਖੋ, ਨਕਲ ਮਾਰ ਕੇ ਕਰੋ, ਕੋਈ ਗੱਲ ਨਹੀਂ, ਕਿਉਂਕਿ ਅੱਖਰ ਰਿਪੀਟ ਹੋਣਗੇ, ਤੁਹਾਨੂੰ ਪੰਜਾਬੀ ਆਈ ਜਾਏਗੀ। ਰਾਮ ਦਾ ਰਾਰਾ, ਰਾਰਾ ਤੁਸੀਂ ਪੰਜਾਬੀ ਚ ਪਾਓ, ਆ ਦੀ ਮਾਤਰਾ ਸੇਮ ਹੈ ਤੇ ਨਾਲ ਪਾ ਦਿਓ ਮੰਮਾ। ਪਰ ਇੱਕ ਧਿਆਨ ਰੱਖਿਓ, ਜੇ ਤੁਸੀਂ ਆ ਦੀ ਮਾਤਰਾ ਨੂੰ ਵੱਡਾ ਕਰ ਦਿੱਤਾ, ਉਹ ਗਮ ਬਣ ਜਾਏਗਾ। ਆ ਦੀ ਮਾਤਰਾ ਹਮੇਸ਼ਾ ਹਾਫ ਹੁੰਦੀ ਹੈ, ਅੱਧੀ ਹੁੰਦੀ ਹੈ, ਛੋਟੀ ਹੁੰਦੀ ਹੈ, ਤਾਂ ਜੋ ਉਹ ਰਾਰੇ ਨਾਲ ਵੀ ਆਵੇ ਤੇ ਪਤਾ ਲੱਗ ਜਾਵੇ, ਉਹ ਗੱਗਾ ਨਾ ਬਣ ਜਾਵੇ। ਇਹ ਤੁਸੀਂ ਧਿਆਨ ਦੇਣਾ ਹੈ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਕੀਤੀ ਹੈ ਮਾਤਰਾ ਆ, ਉਸ ਤੋਂ ਬਾਅਦ ਵਿੱਚ ਹੈ ਛੋਟੀ ਈ ਕੀ ਮਾਤਰਾ ਹਿੰਦੀ ਦੇ ਵਿੱਚ, ਪੰਜਾਬੀ ਦੇ ਵਿੱਚ ਇਹਨੂੰ ਕਹਿੰਦੇ ਨੇ ਈ ਦੀ ਸਾਊਂਡ ਈ, ਤੇ ਇਹਨੂੰ ਕਹਿੰਦੇ ਨੇ, ਇੱਥੇ ਮੈਂ ਲਿਖ ਰਿਹਾ ਹਾਂ ਸਿਹਾਰੀ।
ਅਗਲਾ ਦੇਖੋ, ਅੱਗੇ ਹੈ ਬੜੀ ਕੀ ਮਾਤਰਾ ਹਿੰਦੀ ਦੇ ਵਿੱਚ ਈ ਲੰਬਾ ਕਰਕੇ, ਇਹ ਸੇਮ ਹੈ ਤੇ ਇਹਨੂੰ ਕਹਿੰਦੇ ਨੇ ਬਿਹਾਰੀ। ਬੱਬਾ ਬੜੇ ਕੀ ਮਾਤਰਾ ਬਿਹਾਰੀ, ਇਹ ਵਾਲੀ। ਉਸ ਤੋਂ ਬਾਅਦ ਵਿੱਚ ਹੈ ਏ ਦੀ ਮਾਤਰਾ, ਹਿੰਦੀ ਚ ਪਾਉਂਦੇ ਆ ਤੇ ਪੰਜਾਬੀ ਦੇ ਵਿੱਚ ਸੇਮ ਹੈ, ਪਰ ਇਹਦਾ ਨਾਮ ਯਾਦ ਰੱਖਣਾ ਤੁਸੀਂ, ਇਹਨੂੰ ਕਹਿੰਦੇ ਨੇ ਲਾਵਾਂ। ਮੈਂ ਹਿੰਦੀ 'ਚ ਤਾਂ ਲਿਖ ਰਿਹਾ, ਜਿਨ੍ਹਾਂ ਨੂੰ ਹਲੇ ਪੰਜਾਬੀ ਨਹੀਂ ਆਈ ਉਹਨਾਂ ਨੂੰ ਥੋੜੀ ਹੈਲਪ ਮਿਲ ਜਾਏਗੀ, ਸੌਖਾ ਹੋ ਜਾਵੇਗਾ। ਉਸ ਤੋਂ ਬਾਅਦ ਵਿੱਚ ਐ ਦੀ ਮਾਤਰਾ, ਇਹ ਵੀ ਹਿੰਦੀ ਪੰਜਾਬੀ ਸੇਮ ਹੈ, ਐ, ਤੇ ਇਹਨੂੰ ਕਹਿੰਦੇ ਨੇ, ਇਹ ਇੱਕ ਸੀ ਲਾਵਾਂ, ਇਹ ਹੈਗਾ ਦੋ ਲਾਵਾਂ, ਦੋ ਲਾਵਾਂ। ਉਸ ਤੋਂ ਬਾਅਦ ਵਿੱਚ ਇਹ ਹਿੰਦੀ ਪੰਜਾਬੀ ਦੀ ਸੇਮ ਨੇ, ਹੁਣ ਕੁਝ ਚੇਂਜ ਹੋਣਗੀਆਂ, ਜਿਵੇਂ ਛੋਟਾ ਊ, ਛੋਟਾ ਊ, ਇਹਨੂੰ ਜਿੱਥੇ ਵੀ ਇਹ ਯੂਜ਼ ਹੋਏਗਾ, ਜਿਵੇਂ ਤੁਸੀਂ ਕੁਝ ਲਿਖਦੇ ਹੋ, ਜਿਵੇਂ ਤੁਸੀਂ ਲਿਖਦੇ ਹੋ ਕੋਈ ਵੀ ਅੱਖਰ ਲਿਖਦੇ ਹੋ, ਤੁਸੀਂ ਕੁੱਤਾ ਲਿਖਦੇ ਹੋ, ਕੁੱਤੇ ਦੇ ਵਿੱਚ ਛੋਟਾ ਊ ਪੈਂਦਾ ਹੈ, ਤੇ ਪੰਜਾਬੀ ਦੇ ਵਿੱਚ ਤੁਸੀਂ ਕੱਕਾ ਪਾ ਕੇ ਇਹਦੀ ਜਗ੍ਹਾ ਸਿਰਫ ਐਵੇਂ ਲਾਈਨ ਖਿੱਚ ਦੇਣੀ ਹੈ, ਠੀਕ ਹੈ। ਇਹ ਹੈ ਛੋਟਾ ਊ, ਪੰਜਾਬੀ ਦੇ ਵਿੱਚ ਇਹਨੂੰ ਕਹਿੰਦੇ ਨੇ, ਨਾਮ ਤੁਸੀਂ ਯਾਦ ਕਰਨਾ ਹੈ, ਔਂਕੜ, ਔਂਕੜ। ਹੁਣ ਇਹ ਇੱਕ ਸੀ, ਇਹ ਬੜਾ ਪੈ ਜਾਏਗਾ, ਬੜਾ ਊ, ਇਹ ਇੱਕ ਦੀ ਜਗ੍ਹਾ ਦੋ ਪਾ ਦਿਓ, ਇਹਨੂੰ ਕਹਿੰਦੇ ਨੇ, ਇਹ ਔਂਕੜ ਸੀ, ਇਹ ਦੋ ਲੈਂਕੜ, ਦੋ ਲੈਂਕੜ। ਅੱਗੇ ਹੈ ਹੋੜਾ, ਓ ਦੀ ਮਾਤਰਾ, ਜਿਵੇਂ ਤੁਸੀਂ ਲਿਖਦੇ ਹੋ ਮੋਟਾ, ਸੋਟਾ, ਇਹ ਉੱਪਰ ਪਏਗੀ ਊੜੇ ਦੇ, ਕਿਸੇ ਵੀ ਅੱਖਰ ਦੇ ਉੱਤੇ ਉੱਪਰ ਪੈਂਦੀ ਹੈ ਇਹ ਓ ਦੀ ਮਾਤਰਾ, ਇਹਨੂੰ ਕਹਿੰਦੇ ਨੇ ਹੋੜਾ, ਇਹਨੂੰ ਕਹਿੰਦੇ ਨੇ ਹੋੜਾ। ਅਗਲਾ ਹੈ ਜੀ ਔ ਦੀ ਮਾਤਰਾ, ਇਹਨੂੰ ਕਹਿੰਦੇ ਨੇ, ਇਹ ਜਿੱਥੇ ਇੱਕ ਪਾਈ ਸੀ ਐਵੇਂ ਉਹਦੇ ਵਿਚਕਾਰ ਇੱਕ ਲਾਈਨ ਹੋਰ ਮਾਰਦੇ ਨੇ, ਕਨੋੜਾ, ਕ ਨੋ ੜਾ। ਇਹ ਮਾਤਰਾਵਾਂ ਨੇ। ਕੁਛ ਕੁ ਹੋਰ ਨੇ, ਜਿਵੇਂ ਪੰਜਾਬੀ ਦੇ ਵਿੱਚ ਟਿੱਪੀ ਕਹਿੰਦੇ ਨੇ, ਇਹ ਬਿੰਦੀ ਵੀ ਯੂਜ਼ ਕੀਤੀ ਜਾਂਦੀ ਹੈ, ਉਹ ਆਪਾਂ ਅਗਲੀ ਵੀਡੀਓ ਜਿਹੜੀ ਬਣਾਵਾਂਗੇ, ਕਿਉਂਕਿ ਇਹ ਮਾਤਰਾਵਾਂ ਤੁਸੀਂ ਕਰ ਲੈਣੀਆਂ ਨੇ ਯਾਦ, ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਮੁਹਾਰਨੀ ਕਰਾਂਗੇ, ਜੋ ਪੰਜਾਬੀ ਦਾ ਬੇਸ ਹੈ। ਬਿਨਾਂ ਮੁਹਾਰਨੀ ਤੋਂ ਪੰਜਾਬੀ ਆਣੀ ਬੜੀ ਔਖੀ ਹੈ। ਮੁਹਾਰਨੀ ਬਹੁਤ ਸੌਖਾ ਤਰੀਕਾ, ਉਹਦੇ ਨਾਲ ਕਿੰਨੀ ਵੱਡੀ ਸਾਡੀ ਪ੍ਰੈਕਟਿਸ ਹੁੰਦੀ ਹੈ, ਉਹ ਆਪਾਂ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।